ਸਾਡੇ ਹਟਦਾ ਹੀ ਨਹੀਂਗਾ ਚਿੱਟਾ ਵਿਕਣੋਂ ਇੱਥੇ। ਨਾ ਤਾਂ ਪਹਿਲੀ ਤਾਂ ਗੱਲ ਅਸੀਂ
ਲੋਕ ਪਾਸੋਂ ਦੇ ਸੀ ਜਿਹੜੇ ਮੇਰੇ ਗਲ ਪੈ ਗਏ ਆ, ਸੱਬਲਾਂ ਮਾਰੀਆਂ, ਰਾੜਾਂ ਮਾਰੀਆਂ, ਬਚਤ ਹੋ ਗਈ, ਕਿਸੇ ਦੇ ਘਰੇ ਹੋ ਕੇ ਮੈਂ ਡਿੱਗ ਪਿਆ। ਪੰਜਾਬ ਨੂੰ ਪਤਾ ਜਿਸ ਤੇ ਵਿਕਦਾ ਪਿਆ, ਠੀਕ ਆ।
ਤੁਹਾਨੂੰ ਪਤਾ ਨਹੀਂ?
ਪਤਾ ਨਹੀਂ।
ਜਾਂ ਚੌਥਾ ਹਲਾਓ ਚੱਲਿਆ ਸਾਡੇ ਪਿੰਡ, ਮਰਨੋਂ ਮਰਨਾਉਣੋਂ ਵੱਜ ਜਾਂਦੇ ਆ ਤੇ ਸਾਡਾ ਆਹ ਮੁੰਡਾ ਜਿਹੜਾ ਸਾਡਾ ਕੰਧੋਂ ਨਾ ਅਸੀਂ ਲੰਘਾਉਂਦੇ ਤੇ ਮੁੰਡਾ ਮਾਰ ਦੇਣਾ ਸੀ।
ਵੀ ਬੰਦਾ ਮਰਾ ਦੇਣਾ ਸੀ। ਮੁੰਡਾ ਆਪਦੇ ਪਿਓ ਦਾ ਨਹੀਂ ਬਣਿਆ ਤੇ ਚਾਚੇ ਦਾ ਕਿੱਥੇ।
ਕੱਲਾ ਗਰੀਬ ਬੰਦਾ, ਠੀਕ ਆ, ਮੈਂ ਕਿਸੇ ਨੂੰ ਕਿਉਂ ਵੈਰ ਪਵਾਵਾਂ ਜਿਹੜੇ ਪਿੰਡ ਵਾਲੇ ਸਾਥ ਨਹੀਂ ਕੋਈ ਦਿੰਦਾ।
ਪਿਸਤੌਲ ਸਿੱਧੇ ਕਰ ਲਏ ਤੇ ਅਸੀਂ ਤਾਂ ਡਰ ਕੇ ਭੱਜੇ ਭਰਾਵਾ ਉੱਥੇ।
ਦਬਾਅ ਪਾਉਂਦੇ ਆ, ਨਹੀਂ ਸੁਣਦੇ ਫਿਰ ਚੁੱਪ ਕਰ ਜਾਂਦੇ।
ਨਹੀਂ, ਤੁਸੀਂ ਮੌਜੂਦਾ ਸਰਪੰਚ ਹੋ।
ਚਿੱਟਾ ਵੇਚਦਾ ਕਰਕੇ ਤਾਂ ਇਹਦਾ ਜ਼ੋਰ ਚੜਦਾ, ਸਾਨੂੰ ਇਹ ਧਮਕੀਆਂ ਦਿੰਦਾ ਵੀ ਮੈਂ ਇਕੱਲੇ ਇਕੱਲੇ ਦੇ ਨਾਲ ਮਿਲਣਾ।
ਆ ਟਰਾਲੀ ਭਰ ਕੇ ਬੰਦੇ ਵੀ ਨਾਲ ਗਏ ਮੋਟਰਸਾਈਕਲਾਂ ਤੇ, ਉਹਨਾਂ ਨੇ ਬਿਲਕੁਲ ਹੀ ਨਹੀਂ ਸੁਣੀਗੀ, ਬਿਲਕੁਲ ਹੀ ਗੱਲ ਨਹੀਂ ਸੁਣੀਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya, ਮੈਂ ਤੀਰ ਸਿੰਘ ਸਨੇਰ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਖੜੇ ਆ। ਪਿੰਡ ਕਲਾਸ ਦੇ ਵਿੱਚ ਪਿੰਡ ਦੇ ਲੋਕ ਇਕੱਠੇ ਹੋਏ ਨੇ। ਕਿਵੇਂ ਇਕੱਠੇ ਹੋਏ ਨੇ, ਕੀ ਗੱਲਬਾਤ ਆ, ਆਪਾਂ ਇਹਨਾਂ ਦੇ ਨਾਲ ਪੁੱਛਾਂਗੇ, ਗੱਲ ਕਰਾਂਗੇ ਅੱਜ ਜਿਹੜੇ ਪਿੰਡ ਦੇ ਲੋਕ ਇਕੱਠੇ ਹੋਏ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਕਹਿਣਾ ਜਿਹੜੇ ਅੱਜ ਪਿੰਡ ਦੇ ਲੋਕ ਇਕੱਠੇ ਹੋਏ ਨੇ?
ਮੇਰਾ ਨਾਮ ਸਰਜੀਤ ਜੋਗਾ ਸਿੰਘ ਆ, ਪਿੰਡ ਕਲਾਸ ਆ ਮੇਰਾ। ਬੇਨਤੀ ਹੈ ਕਿ ਮੇਰਾ ਭਤੀਜਾ ਚਿੱਟਾ ਵੇਚਦਾ ਤੇ ਚਿੱਟੇ ਦਾ ਕੰਮ ਕਰਦਾ।
ਕੀ ਨਾਮ ਆ?
ਨਾਮ ਗੁੱਜਰ ਕਹਿੰਦੇ ਉਹਨੂੰ ਪਿੰਡ 'ਚ।
ਅੱਛਾ ਜੀ।
ਉਹ ਕਰਦਾ ਚਿੱਟੇ ਦਾ ਕੰਮ। ਉਹ ਤੀਜੇ ਦਿਨ ਜਿਆਦਾ ਬੰਦੇ ਲਈ ਆਉਂਦਾ, ਕਿਤੇ ਵਾਰਡ ਦਾ ਬੰਦੇ ਗਲ ਪੈ ਗਏ। ਪਰਸੋਂ ਰਾਤ ਮੰਨ ਕੇ ਚੱਲੋ 2-3 9:05 ਤੇ ਮੇਰੇ ਘਰੇ ਅਣਪਛਾਤੇ ਬੰਦੇ ਆਏ ਆ, ਜਿਨ੍ਹਾਂ ਵਿੱਚੋਂ ਦੋ ਪਿੰਡ ਦੇ ਬੰਦੇ ਮੇਰੇ, ਬਾਕੀ ਪੰਜ ਲੋਕ ਪਾਸੋਂ ਦੇ ਸੀ ਜਿਹੜੇ ਮੇਰੇ ਗਲ ਪੈ ਗਏ ਆ, ਸੱਬਲਾਂ ਮਾਰੀਆਂ, ਰਾੜਾਂ ਮਾਰੀਆਂ, ਬਚਤ ਹੋ ਗਈ, ਕਿਸੇ ਦੇ ਘਰੇ ਹੋ ਕੇ ਮੈਂ ਡਿੱਗ ਪਿਆ। ਪਿਸਤੌਲ ਵੀ ਸੀ ਉਹਨਾਂ ਕੋਲ, ਕਿੰਨਿਆਂ ਦੇ ਕਹੀਆਂ ਕੰਨਾਂ ਲੱਗ ਗਏ ਆ। ਫਿਰ ਵੀ ਮੰਨ ਲਾ ਬੀੜੇ ਨੇ ਬਚਤ ਕੀਤੀ, ਬੁੜੀਆਂ ਉੱਤੇ ਡਿੱਗਣੇ ਨਾਲ ਮੇਰੀ ਬਚਤ ਹੋ ਗਈ।
ਇੱਕ ਪਾਸੇ ਤਾਂ ਜਿਹੜੇ ਪਿੰਡਾਂ ਦੇ ਵਿੱਚ ਕਹਿੰਦੇ ਜੀ ਸਰਪੰਚ ਕਹਿੰਦੇ ਨੇ, ਸਰਕਾਰ ਕਹਿੰਦੀ ਇਹ ਨਸ਼ਾ ਬੰਦ ਕਰਤਾ, ਕੀ ਲੱਗਦਾ?
ਨਹੀਂ ਜੀ, ਸਾਡੇ ਪਿੰਡ ਤਾਂ ਹੁੰਦਾ ਨਹੀਂ, ਹੋਰ ਕਿਤੇ ਪਿੰਡ ਤਾਂ ਹੋ ਜੂਗਾ, ਸਾਨੂੰ ਤਾਂ ਵਾਧਾ ਜਿੱਥੇ ਦਾ।
ਹਾਂਜੀ ਮਾਤਾ ਜੀ।
ਹਾਂਜੀ, ਸਾਡਾ ਹੱਥ ਬੰਨ ਕੇ ਬੇਨਤੀ ਹੈ, ਆ ਤੀਜਾ ਚੌਥਾ ਹਲਾਓ ਚੱਲਿਆ ਸਾਡੇ ਪਿੰਡ, ਮਰਨੋਂ ਮਰਨਾਉਣੋਂ ਵੱਜ ਜਾਂਦੇ ਆ ਤੇ ਸਾਡਾ ਆਹ ਮੁੰਡਾ ਜਿਹੜਾ ਸਾਡਾ ਕੰਧੋਂ ਨਾ ਅਸੀਂ ਲੰਘਾਉਂਦੇ ਤੇ ਮੁੰਡਾ ਮਾਰ ਦੇਣਾ ਸੀ।
ਅੱਜ ਤੁਹਾਡੇ ਪਿੰਡ ਚਿੱਟਾ ਵਿਕਦਾ?
ਸਾਡੇ ਪਿੰਡ ਚਿੱਟਾ ਵਿਕਦਾ। ਇਹ ਮੁੰਡਾ ਵੀ ਚਿੱਟਾ ਵੇਚਦਾ ਕਰਕੇ ਤਾਂ ਇਹਦਾ ਜ਼ੋਰ ਚੜਦਾ, ਸਾਨੂੰ ਇਹ ਧਮਕੀਆਂ ਦਿੰਦਾ ਵੀ ਮੈਂ ਇਕੱਲੇ ਇਕੱਲੇ ਦੇ ਨਾਲ ਮਿਲਣਾ। ਇਹ ਜਾਂਦੀ ਵੀ ਉਹਦੀ ਮਾਂ ਕਹਿ ਕੇ ਗਈ ਹੈ ਵੀ ਮੈਂ ਤੁਹਾਡੇ ਨਾਲ ਕਰੂੰਗੀ ਗੱਲ, ਮੈਂ ਮਿਲੂੰਗੀ ਤੁਹਾਨੂੰ। ਇਹ ਨਹੀਂ ਸਾਨੂੰ
ਤੇ ਸ਼ਰੇਆਮ ਜਿਹੜਾ ਇਹ ਚਿੱਟਾ ਵਿਕ ਰਿਹਾ, ਪਰ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ। ਤਾਂ ਆਪਾਂ ਹੋਰ ਵੀ ਬਾਈ ਹੋਣੀ ਖੜਿਆ। ਬਾਈ, ਕੀ ਲੱਗਦਾ?
ਹਾਂਜੀ ਹਾਂਜੀ ਹਾਂ, ਵਿਕਦਾ ਬਾਈ ਜੀ ਚਿੱਟਾ, ਬਿਲਕੁਲ ਵਿਕਦਾ। ਸਾਡੇ ਹਟਦਾ ਹੀ ਨਹੀਂਗਾ ਚਿੱਟਾ ਵਿਕਣੋਂ ਇੱਥੇ। ਨਾ ਤਾਂ ਪਹਿਲੀ ਤਾਂ ਗੱਲ ਅਸੀਂ ਥਾਣੇ ਗਏ ਸੀਗੇ ਬਿਲਕੁਲ ਨਹੀਂ ਉਹਨਾਂ ਨੇ ਗੱਲ ਸੁਣੀ ਸਾਡੀ।
ਜੀ, ਕਿੰਨੇ ਕੁ ਜਾਣੇ ਗਏ ਸੀ?
ਅਸੀਂ ਗਏ ਆ ਟਰਾਲੀ ਭਰ ਕੇ ਬੰਦੇ ਵੀ ਨਾਲ ਗਏ ਮੋਟਰਸਾਈਕਲਾਂ ਤੇ, ਉਹਨਾਂ ਨੇ ਬਿਲਕੁਲ ਹੀ ਨਹੀਂ ਸੁਣੀਗੀ, ਬਿਲਕੁਲ ਹੀ ਗੱਲ ਨਹੀਂ ਸੁਣੀਗੀ। ਹੁਣ ਦੱਸੋ ਉਹਨਾਂ ਦਾ ਹੱਲ ਕੀ ਹੋਣਾ ਚਾਹੀਦਾ?
ਤੇ ਵਿਅਕਤੀ ਸੀਗੇ ਤੇ ਉਹਨਾਂ ਨੇ ਪਿਸਤੌਲ ਸਿੱਧੇ ਕਰ ਲਏ ਤੇ ਅਸੀਂ ਤਾਂ ਡਰ ਕੇ ਭੱਜੇ ਭਰਾਵਾ। ਉੱਥੇ ਬੱਚੇ ਨਿੱਕੇ ਨਿੱਕੇ ਆ, ਛੋਟਾ ਜਿਹਾ ਬੱਚਾ ਤੇ ਮੰਜੇ ਤੇ ਪਿਆ ਸੁੱਤਾ ਤੇ ਉਹਦੇ ਉੱਤੇ ਡੈਗੀ।
ਮੁੰਡਾ ਹਨੇਰੇ ਸਵੇਰੇ ਆਉਂਦਾ, ਪੈਲਸ 'ਚ ਜਾਂਦਾ 1 ਵਜੇ। ਉਹ ਮੇਰਾ ਦਿਉਰਾ ਤੁਰਿਆ ਜਾਂਦੇ, ਉਹਨੂੰ ਵੀ ਆਂਦੀ ਸੀ ਤੇਰੇ ਨਾਲ ਵੀ ਹੱਥ ਵੇਖਣੇ ਅਸੀਂ।
ਵੀ ਬੰਦਾ ਮਰਾ ਦੇਣਾ ਸੀ। ਮੁੰਡਾ ਆਪਦੇ ਪਿਓ ਦਾ ਨਹੀਂ ਬਣਿਆ ਤੇ ਚਾਚੇ ਦਾ ਕਿੱਥੋਂ ਬਣ ਜੂਗਾ?
ਚਿੱਟਾ ਵੇਚਦਾ ਜੀ, ਤੇ ਵੇਖ ਲਓ ਵੀ ਕੋਠੀ ਪਈ ਚਿੱਟਾ ਵੇਚ ਵੇਚ ਕੇ, ਤੇ ਬੰਦੇ ਪਵਾਏ ਪਵਾ ਕਰ ਲੈਂਦੇ ਇਕੱਠੇ ਦੇ ਬਸ ਦੇ ਸੱਦ ਲੈਂਦੇ ਆਸੇ ਪਾਸੇ ਤੇ ਗਲ ਪਵਾ ਦਿੰਦੇ, ਬੰਦਾ ਮਰਾਉਣ ਵਾਲੇ।
ਤੁਸੀਂ ਪਿੰਡ ਦੇ ਸਰਪੰਚ ਨੂੰ ਕਿਉਂ ਨਹੀਂ ਇਤਲਾਹ ਦਿੰਦੇ?
ਪਿੰਡ ਦਾ ਸਰਪੰਚ ਹੁਣ ਜਿੰਨਾ ਕਿ ਇੱਥੇ ਆ ਗਿਆ ਤੇ ਹੁਣ ਇੱਥੇ ਨਹੀਂ ਕਿ ਸੁਣਦਾ।
ਸਰਪੰਚ ਗਰੀਬ ਆ ਵਿਚਾਰਾ।
ਹਾਂਜੀ।
ਸਰਪੰਚ ਵਿਚਾਰਾ ਗਰੀਬ ਆ, ਡਰਦਾ ਵੀ ਕਿਤੇ ਮੈਨੂੰ ਨਾ ਮਾਰ ਦੇਣ, ਸਰਪੰਚ ਡਰਦਾ।
ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਆ?
ਕੁਲਦੀਪ ਸਿੰਘ ਜੀ।
ਅੱਛਾ, ਤੁਸੀਂ ਮੌਜੂਦਾ ਸਰਪੰਚ ਹੋ?
ਹਾਂਜੀ।
ਤਾਂ ਗੱਲ ਕਰੀਏ, ਤੁਹਾਡੇ ਪਿੰਡ ਦੇ ਲੋਕ ਕਹਿੰਦੇ ਕਿ ਇਸ ਪਿੰਡ ਵਿੱਚ ਚਿੱਟਾ ਜਿਹੜਾ ਸ਼ਰੇਆਮ ਵਿਕ ਰਿਹਾ।
ਦੇਖੋ ਜੀ, ਮੰਨ ਲਾ ਵੀ ਸਾਰੇ ਪੰਜਾਬ ਨੂੰ ਪਤਾ ਜਿਸ ਤੇ ਵਿਕਦਾ ਪਿਆ, ਠੀਕ ਆ।
ਤੁਹਾਨੂੰ ਪਤਾ ਨਹੀਂ?
ਪਤਾ ਨਹੀਂ, ਮੈਂ ਕਿਹੜਾ ਵੀ ਕਿੰਨਾ ਵਿਕਾਉਣਾ ਫਿਰ।
ਨਹੀਂ, ਮੈਂ ਗੱਲ ਕਰ ਰਿਹਾ ਸਾਰੇ ਪੰਜਾਬ ਦੀ ਗੱਲ ਕਰ, ਮੈਂ ਗੱਲ ਕਰ ਰਿਹਾ ਸਰਪੰਚ ਸਾਹਿਬ, ਤੁਹਾਡੇ ਪਿੰਡ ਚਿੱਟਾ ਵਿਕਦਾ ਜਾਂ ਨਹੀਂ ਵਿਕਦਾ?
ਵੇਖ ਤਾਂ ਸਾਰੇ ਪਿੰਡ ਨੂੰ ਪਤਾ, ਫਿਰ ਸਾਥ ਦੇਣ, ਸਾਥ ਨਹੀਂ ਕੋਈ ਦਿੰਦਾ ਗਾ।
ਤਾਂ ਸਰਪੰਚ ਸਾਹਿਬ, ਪਿੰਡ ਦੇ ਸਰਪੰਚ ਤੁਸੀਂ ਹੋ, ਕੋਈ ਪਿੰਡ ਦਾ ਪਰ ਪੁਲਿਸ ਪ੍ਰਸ਼ਾਸਨ ਤੁਹਾਡੇ ਆਖੇ ਨਹੀਂ ਲੱਗਦਾ?
ਲੱਗਦਾ ਜੀ, ਜਦੋਂ ਪਿੰਡੋਂ ਮੰਨ ਲਾ ਵੀ ਦਬਾਅ ਪਾਉਂਦੇ ਆ, ਨਹੀਂ ਸੁਣਦੇ, ਫਿਰ ਚੁੱਪ ਕਰ ਜਾਂਦੇ।
ਨਹੀਂ, ਤੁਸੀਂ ਮੌਜੂਦਾ ਸਰਪੰਚ ਹੋ, ਮੌਜੂਦਾ ਸਰਪੰਚ ਦੀ ਜਿਹੜੀ ਪਾਵਰ ਹੁੰਦੀ ਆ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ।
ਤੁਹਾਨੂੰ ਪਤਾ ਕਿ ਸਰਪੰਚ ਤੋਂ ਬਿਨਾ ਪਿੰਡ 'ਚ ਪੁਲਿਸ ਨਹੀਂ ਆ ਸਕਦੀ?
ਉਹ ਤਾਂ ਮੈਂ ਤੇਰੀ ਗੱਲ ਮੰਨਦਾ ਵੀਰੇ।
ਜੇ ਸਰਪੰਚ ਪੁਲਿਸ ਨਹੀਂ ਆ ਸਕਦੀ, ਚਿੱਟਾ ਕਿਵੇਂ ਆ ਗਿਆ?
ਵੇਖੋ ਜੀ, ਚਿੱਟਾ ਹੁਣ ਮੇਰੀ ਗੱਲ ਸੁਣ, ਦੂਜਾ ਮੰਨ ਲਾ ਹੁਣ ਮੈਂ ਕੱਲਾ ਗਰੀਬ ਬੰਦਾ, ਠੀਕ ਆ, ਮੈਂ ਕਿਸੇ ਨੂੰ ਕਿਉਂ ਵੈਰ ਪਵਾਵਾਂ ਜਿਹੜੇ ਯਾਰ ਪਿੰਡ ਵਾਲੇ ਸਾਥ ਨਹੀਂ ਕੋਈ ਦਿੰਦਾ, ਠੀਕ ਆ, ਪਿੰਡ ਵਾਲੇ ਸਾਥ ਨਗਰ ਇਹਨੇ ਤਾਂ ਕੱਲਾ ਸਰਪੰਚ ਵੀ ਜ਼ੋਰ ਸਾਡਾ ਨਗਰ ਦਾ, ਸਾਡਾ ਪਿੰਡ ਦਾ ਬਣਦਾ ਫਰਜ਼ ਆ।
ਮੰਨਦੇ ਹੋ ਕਿ ਪਿੰਡ 'ਚ ਨਸ਼ਾ ਹੈ?
ਹਾਂ ਹੈਗਾ, ਮੈਂ ਕਿਹੜਾ ਮੁੱਕਰਦਾ ਜੀ।
ਤੇ ਕਹਿੰਦੇ ਜੇ ਥੋੜੇ ਦਿਨ ਹੋ ਗਏ ਆ, ਪਟਾਕੇ ਵੀ ਪਏ ਠਾ ਠਾ।
ਠਾ ਠਾ ਵੀ ਰਾਤ ਨੂੰ ਕਦੇ 8-9 ਵਜੇ ਲੜਾਈ ਹੋਈ ਆ।
ਅੱਛਾ ਜੀ।
ਠੀਕ ਆ, ਪਹਿਲਾਂ ਵੀ ਯਾਨੀ ਕਿ ਆਹ ਮੁੰਡੇ ਦੇ ਘਰੇ ਆਪਣਾ ਆਏ ਆ, ਮੁਲਾਜ਼ਮ ਆਏ ਆ, ਉਹ ਚਲੇ ਗਏ ਆ। ਉਹਨਾਂ ਨੂੰ 9 ਵਜੇ ਦਾ ਟਾਈਮ ਦੇ ਕੇ 10 ਵਜੇ ਦਾ ਟਾਈਮ, 10 ਵਜੇ ਦਾ। ਉਸ ਤੋਂ ਬਾਅਦ ਬਾਹਰੋਂ ਮੰਡੀਰ ਆ ਗਈ ਆ।
ਜੀ।
ਠੀਕ ਆ ਜੀ, ਤੇ ਮੰਡੀਰ ਨੇ ਆਣ ਕੇ ਆ ਮੁੰਡੇ ਦੀ ਹਾਲਤ ਬੁਰੀ ਕਰਤੀ।
ਤੇ ਤੁਸੀਂ ਉੱਤੇ ਐਕਸ਼ਨ ਨਹੀਂ ਲਿਆ ਤੁਸੀਂ?
ਐਕਸ਼ਨ ਵੀਰੇ।
ਸਤਿ ਸ੍ਰੀ ਅਕਾਲ।
ਸਰ, ਕੌਣ ਗੱਲ ਕਰ ਰਹੇ ਹੋ?
ਨਹੀਂ ਨਹੀਂ, ਕੋਈ ਨਹੀਂ। ਸਰਦਾਰ ਬੋਲਦਾ ਥਾਣੇਦਾਰ ਮੈਂ, ਦੱਸੋ।
ਸਰ, ਅਸੀਂ ਪਿੰਡ ਵਾਲਿਆਂ ਨੇ ਸੱਦਿਆ ਸੀ। ਪਿੰਡ ਵਾਲੇ ਕਹਿੰਦੇ ਕਿ ਥਾਣੇ ਵਾਲੇ ਸਾਡੀ ਗੱਲ ਨਹੀਂ ਸੁਣਦੇ, ਇੱਥੇ ਨਸ਼ਾ ਵਿਕ ਰਿਹਾ ਵਾ, ਚਿੱਟਾ ਵਿਕ ਰਿਹਾ, ਇੱਕ ਪਾਸੇ ਯੁੱਧ ਨਸ਼ਿਆਂ ਦਾ ਚੱਲ ਰਿਹਾ ਜੀ। ਕੀ ਕਹਿਣਾ ਚਾਹੁੰਦੇ ਸਰ?
ਇਹਨਾਂ ਕੋਲ ਲਿਖ ਕੇ ਦਿਓ ਕਿਹੜੇ ਕਿਹੜੇ ਬੰਦੇ ਆਏਗੇ ਜਿਹੜੇ ਜਿਨ੍ਹਾਂ ਦੇ ਲਿਖਦਾ ਦੱਸਣੇ ਦਲੀਲ ਨਾਲ ਕਿਹੜੇ ਹੈਗੇ ਆ।
ਸਰ, ਇਹਨਾਂ ਦਾ ਕਹਿਣਾ ਕਿ ਕੱਲ ਟਰਾਲੀ ਭਰ ਭਰ ਕੇ ਤੁਹਾਡੇ ਚੌਂਕੀ ਆਏ ਸੀ, ਪਰ ਚੌਂਕੀ ਵਾਲਿਆਂ ਨੇ ਸੁਣਿਆ ਨਹੀਂਗਾ।
ਚੌਂਕੀ ਉਹਨਾਂ ਸਾਡਾ ਥਾਣੇ ਦਾ ਚੌਂਕੀ ਦਾ ਫਰਕ, ਚੌਂਕੀ ਵਾਲਿਆਂ ਨੂੰ ਪਤਾ ਹੋਊਗਾ ਫਿਰ, ਜੇ ਚੌਂਕੀ ਗਏ ਹੋਵੇ ਤਾਂ।
ਥਾਣਾ ਘੱਲ ਤੇ ਗੱਲ ਕਰ ਰਹੇ ਨਾ ਜੀ?
ਯਾਰ, ਮੈਂ ਤਾਂ ਥਾਣਾ ਘੱਲ ਤੋਂ ਹੀ ਗੱਲ ਕਰਦਾ, ਤੁਸੀਂ ਦੱਸੋ, ਗੱਲ ਕਰੋ।
ਸਰ, ਮੈਂ ਇਹੀ ਗੱਲ ਕਰ ਰਿਹਾ, ਬਸ ਤੁਹਾਡਾ ਪੱਖ ਲੈ ਰਿਹਾ ਸੀ। ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਆ ਵੀ ਇਹ ਨਾ ਸਾਡੀ ਥਾਣੇ ਵਾਲੇ ਗੱਲ ਨਹੀਂ ਸੁਣਦੇ ਜੀ। ਸਰਪੰਚ ਸਾਹਿਬ ਕੋਲੇ ਖੜੇ ਨੇ। ਪਿੰਡ ਵਾਲੇ ਕਹਿੰਦੇ।
ਤੁਸੀਂ ਕੌਣ ਬੋਲਦੇ ਹੋ? ਤੁਸੀਂ ਕੌਣ ਬੋਲਦੇ ਹੋ?
ਮੈਂ ਜੀ ਪੱਤਰਕਾਰ ਗੱਲ ਕਰ ਰਿਹਾ ਜੀ।
ਹਾਂ, ਦੱਸੋ ਜੀ।
ਸਰ, ਮੈਂ ਤੁਹਾਡਾ ਇਹੀ ਵਾਰ-ਵਾਰ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਮੈਂ ਨਾ ਪੱਖ ਲੈਣਾ ਸੀਗਾ ਤੇ ਸਰਪੰਚ ਸਾਹਿਬ ਕਹਿੰਦੇ ਜੀ ਆ ਮੁਲਾਜ਼ਮਾਂ ਦਾ ਪੱਖ ਲਓ, ਗੱਲ ਕਰੋ। ਤੇ ਮੈਂ ਇਹੀ ਗੱਲ ਕਹਿੰਦਾ, ਪਿੰਡ ਵਾਲੇ ਕਹਿੰਦੇ ਜੀ ਅਸੀਂ ਕੱਲ ਵੀ ਟਰਾਲੀ ਭਰ ਕੇ ਆਏ ਸੀ, ਸਾਡੀ ਇੱਥੇ ਕੁੱਟਮਾਰ ਹੋਈ ਆ, ਕੁਝ ਚਿੱਟੇ ਵਾਲਿਆਂ ਨੇ ਕੀਤੀ ਆ, ਸ਼ਰੇਆਮ ਚਿੱਟਾ ਵਿਕ ਰਿਹਾ ਤੇ ਕੋਈ ਪੁਲਿਸ ਕਾਰਵਾਈ ਨਹੀਂ ਕਰਦੀ।
ਗੱਲ ਸੁਣ, ਮੁੱਖ ਅਫਸਰ ਸਾਹਿਬ ਬੈਠੇ ਆ ਥਾਣੇ।
ਜੀ।
ਹਾਂ, ਤੇ ਉੱਥੇ ਉਹਨਾਂ ਨਾਲ ਗੱਲ ਕਰ ਲਓ, ਉਹ ਦੱਸੋ ਉਹਨਾਂ ਨੂੰ, ਦੇਣ ਕੰਪਲੇਂਟ ਦੇਣ, ਕਿਹੜੇ ਕਿਹੜੇ ਬੰਦੇ ਵੇਚਦੇ ਆ, ਲਿਖਤੀ ਰਿਪੋਰਟ ਦੇਣ ਇਹ।
ਤੇ ਘਰ ਪਿੰਡੋਂ ਮੈਂ ਨਾ ਪਰਚਾ ਦੇ ਕੇ, ਮੈਂ ਪਰਚਾ ਦੇ ਕੇ ਆਇਆ, ਪਰਸੋਂ ਦੇ ਕੇ ਆਇਆ ਜੀ।
ਬਾਈ ਜੀ, ਤੁਸੀਂ ਕੰਪਲੇਂਟ ਦਿੱਤੀ?
ਕੱਲ ਫਿਰ ਪਿੰਡ ਪ੍ਰਗੇਟਾ ਲੈ ਗਿਆ, ਪਰਸੋਂ ਮੈਂ ਦੇ ਕੇ ਆਇਆ ਪਰਚਾ ਆਪ।
ਔਰ ਰੁਪਏ ਨਹੀਂ, ਕੰਪਲੇਂਟ ਦੇਣਾ ਲਿਖਤੀ, ਆ ਬੰਦੇ ਆ ਵੇਚਦੇ ਆ, ਚਿੱਟਾ ਵੇਚੀ ਜਾਂਦੇ ਇੱਥੇ।
ਬਾਈ ਜੀ, ਉਹ ਕਹਿੰਦੇ ਕੰਪਲੇਂਟ ਕੋਈ ਨਹੀਂ ਆਈ।
ਕੋਈ ਨਹੀਂ ਆਈ ਹੈ ਜੀ ਮੈਂ।